Kapurthala ਦੇ kala sanghiya 'ਚ ਇਸ ਪਰਿਵਾਰ ਨੇ ਮੌਤ ਨੂੰ ਗਲੇ ਕਿਉਂ ਲਾਇਆ? ਇਹ ਸਵਾਲ ਇੱਥੇ ਮੌਜੂਦ ਹਰ ਸ਼ਖਸ ਪੁੱਛ ਰਿਹਾ ਸੀ। ਚਾਲੀ ਸਾਲਾ ਮਨੋਹਰ ਲਾਲ, ਉਸ ਦੀ ਪਤਨੀ ਅਤੇ ਦੋ ਮਾਸੂਮ ਬੱਚਿਆਂ ਦੀ ਜਦੋਂ ਘਰ ਅੰਦਰੋਂ ਲਾਸ਼ ਮਿਲੀ ਤਾਂ ਰਿਸ਼ਤੇਦਾਰਾਂ ਦੀ ਬੇਬਸੀ ਹੰਝੂਆਂ ਰਾਹੀਂ ਬਾਹਰ ਆ ਰਹੀ ਸੀ। ਸ਼ੁਰੂਆਤੀ ਜਾਂਚ ਮਾਮਲੇ ਵਿੱਚ ਇਸ਼ਾਰਾ ਕਰ ਰਹੀ ਹੈ ਖੁਦਕੁਸ਼ੀ ਵੱਲ। ਮੌਕਾ ਵਾਰਦਾਤ ਤੋਂ ਘਰ ਅੰਦਰ ਕਮਰੇ 'ਚ ਬੈੱਡ ਤੇ ਮਨੋਹਰ ਲਾਲ ਦੀ ਪਤਨੀ ਰਜਨੀ ਤੇ ਦੋ ਬੱਚੇ ਮ੍ਰਿਤਕ ਪਏ ਸਨ। ਮਨੋਹਰ ਲਾਲ ਦੀ ਲਾਸ਼ ਪੱਖੇ ਨਾਲ ਲਟਕ ਰਹੀ ਸੀ। ਰਿਸ਼ਤੇਦਾਰਾਂ ਮੁਤਾਬਕ ਕਈ ਵਾਰ ਫੋਨ ਕਰਨ ਤੇ ਸੰਪਰਕ ਨਾ ਹੋਣ ਤੇ ਉਹ ਖੁਦ ਘਰ ਪਹੁੰਚੇ। ਦਰਵਾਜ਼ਾ ਬੰਦ ਸੀ। ਕਾਫੀ ਦੇਰ ਖੜਕਾਉਣ ਤੋਂ ਬਾਅਦ ਕੋਈ ਜਵਾਬ ਨਾ ਆਇਆ ਤਾਂ ਦਰਵਾਜ਼ਾ ਤੋੜਿਆ ਗਿਆ। ਉਸ ਤੋਂ ਬਾਅਦ ਰੂਹ ਝੰਜੋੜਨ ਵਾਲਾ ਮੰਜ਼ਰ ਸਾਹਮਣੇ ਸੀ।
ਤੰਗ ਪਰੇਸ਼ਾਨੀ, ਮੈਂ ਕੱਲ੍ਹ ਤਾਂ ਆਇਆ, ਹਾਲੇ ਕੋਈ ਇੱਦਾਂ ਦੀ ਗੱਲਬਾਤ ਹੀ ਨਹੀਂ ਸੀ। ਮੈਂ ਦੁੱਧ ਦੇਣ ਆਉਣਾ ਹੁੰਦਾ ਸੀ ਦੂਏ ਤੀਏ, ਕੋਈ ਗੱਲਬਾਤ ਕੀਤੀ ਨਹੀਂ ਇੱਦਾਂ ਦੀ, ਕੋਈ ਕਦੇ ਲੜਾਈ ਝਗੜਾ ਨਹੀਂ ਕਦੇ ਦੇਖਿਆ ਸੀ ਨਾ।
ਘਰੋਂ ਸਾਨੂੰ ਪਤਾ ਲੱਗਾ ਇੱਦਾਂ ਇੱਦਾਂ ਹੋ ਗਈ, ਉੱਥੋਂ ਇਸ ਵੇਲੇ ਅਸੀਂ ਸਕੂਟਰ ਚੱਕ ਕੇ ਇੱਧਰ ਨੂੰ ਆ ਗਏ ਹਾਂ।
ਖਬਰ ਇਹ ਵੀ ਹੈ ਕਿ ਲਾਸ਼ਾਂ ਨੇੜਿਓਂ ਇੱਕ Suicide ਨੋਟ ਵੀ ਮਿਲਿਆ, ਜਿਸ ਨੂੰ ਪੁਲਿਸ ਨੇ ਕਬਜ਼ੇ ਵਿੱਚ ਲੈ ਲਿਆ। Suicide ਨੋਟ ਤੇ ਅਠਾਰਾਂ ਫਰਵਰੀ ਦੀ ਤਰੀਕ ਪਾਈ ਹੋਈ ਹੈ। ਮ੍ਰਿਤਕ ਮਨੋਹਰ ਲਾਲ ਸਥਾਨਕ ਕਸਬੇ ਵਿੱਚ ਬੱਸ ਸਟੈਂਡ ਨੇੜੇ ਹਲਵਾਈ ਦੀ ਦੁਕਾਨ ਤੇ ਕੰਮ ਕਰਦਾ ਸੀ ਅਤੇ ਮੂਲ ਰੂਪ ਤੋਂ ਹਿਮਾਚਲ ਦਾ ਰਹਿਣ ਵਾਲਾ ਸੀ।
ਇੱਕ ਲੜਕਾ ਮਨੋਹਰ ਲਾਲ, ਉਹਦੀ ਲੜਕੀ ਰਜਨੀ, ਘਰ ਵਾਲੀ ਉਹਦੀ ਰਜਨੀ, ਸ਼ੈਲੀ ਤੇ ਤੁਸ਼ਾਰ, ਉਹਨਾਂ ਦੇ ਦੋ ਬੱਚੇ ਜਿਹੜੇ ਛੋਟੇ ਆ, ਉਹਨਾਂ ਨੇ Suicide ਕੀਤੀ ਹੋਈ ਸੀ ਜੀ। ਇਨਵੈਸਟੀਗੇਸ਼ਨ ਚੱਲ ਰਹੀ ਹੈ, ਜੋ ਵੀ ਫਰਦਰ ਇਨਵੈਸਟੀਗੇਸ਼ਨ ਦੇ ਵਿੱਚ ਆਏਗਾ ਉਹ ਵੈਸੇ ਹੀ ਕਰ ਵੀ ਲਏਗੀ।
ਜਾਣਕਾਰੀ ਮੁਤਾਬਕ ਕਈ ਦਿਨਾਂ ਤੋਂ ਮਨੋਹਰ ਲਾਲ ਕੰਮ ਤੇ ਵੀ ਨਹੀਂ ਜਾ ਰਿਹਾ ਸੀ। ਮਨੋਹਰ ਕਿਸੇ ਬਿਮਾਰੀ ਤੋਂ ਵੀ ਪੀੜਤ ਸੀ।
ਹੁਣ A B P Sanjha ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ A B P Live type ਕਰੋ, A B P ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ, ਫਿਰ ਇਸ ਐਪ ਵਿੱਚੋਂ A B P News Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ A B P Live app ਅਤੇ ਸਿਲੈਕਟ ਕਰੋ A B P News Punjabi.